ਆਪ ਜੀ ਸੁਨਿਆ ਤੇ ਨਹੀਂ ਰਹੇ ਮਾਰੋ ਹਮੇਸ਼ਾ ਹੀ ਸਾਡੇ ਦਿਨਾਂ ਦੀ ਤੜਪਨ ਬਣ ਕੇ ਰਹਿਣਗੇ ਸਦਾ ਸਾਡੀਆਂ ਯਾਦਾਂ ਦੇ ਤਾਰਿਆਂ ਰਹਿਣਗੇ ਜਿਉਂਦੇ ਰਹਿਣਗੇ ਹਾਂ ਪਰਮਾਤਮਾ ਨੇ ਇੱਕ ਵਿਲੱਖਣੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ ਹੈ ਇਸ ਪਰਿਵਾਰ ਦਾ ਸਭ ਤੋਂ ਵੱਡਾ ਤੇ ਹਮਾਰਾ ਬੱਚਾ ਜੀ ਜਿਵੇਂ ਸੋਨੇਤਾਂ ਦੀਆਂ ਰੂਖੀਆਂ ਦੇ ਵਿੱਚ ਯਾਰ ਇਥੋਂ ਲੱਭ ਦੀ ਸ਼ਕਤ ਦਾ ਨਜ਼ਰ ਆਉਂਦਾ ਹੈ ਤੇ ਉਹ ਸ਼ਕਤੀ ਆ ਤੁਹਾਨੂੰ ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਪਾਪ ਤੇ ਵੀਰ ਜੀ ਅੱਜ ਸਾਡੇ ਵਿੱਚ ਕਾਰ ਨਹੀਂ ਰਹੀ ਮੈਂ ਪਰਮਾਤਮਾ ਅਗੇ ਅਰਦਾਸ ਕਰਦੀ ਆਂ ਕਿ ਸਾਨੂੰ ਇੰਨੀ ਤਾਕਤ ਬਖਸ਼ੇ ਕਿ ਅਸੀਂ ਉਹਨਾਂ ਨੂੰ ਇਹ ਮੰਨ ਕੇ ਸਾਡੀ ਸਾਰੇ ਸੁਪਨੇ ਸਾਚ ਕਰ ਸਕੀਏ ਮੇਰੇ ਵੀਰ ਜੀ ਜੋ ਵੀ ਹਨ ਉਹ پیچھے ਸਾਡੇ ਪਾਦਰ ਦਾ ਬਹੁਤ ਰਉਣਾ ਸੀ ਤੁਹਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਲਈ ਇੱਕ ਰੰਗ ਮੰਚ ਦਿੱਤਾ ਉਹਨਾਂ ਨੂੰ ਪੜਾਇਆ ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ ਉਹ ਸਾਡੀ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ ਪਰ ਉਹ ਆਪ ਨਾ ਬਣ ਸਕੀ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਤੁੰਬੀ ਵਜਾਉਣਾ ਅਰਜੋ ਜੇ ਹਾਰਮੋਨੀਅਮ ਵਜਾਉਣਾ ਇਹ ਸਾਰੀਆਂ ਚੀਜ਼ਾਂ ਵਿੱਚ ਬਸ ਪੈਰਾ ਕੀਤਾ ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜਾਇਆ ਉਸਕਿਨਾਂ ਨੇ ਬਤੌਰ ਨਹੀਂ ਦੀ ਸਪਲਾਈ ਨਹੀਂ ਜਿਉਂ ਵੀ ਹੈ ਤੁਹਾਡੇ ਸਾਹਮਣੇ ਆਛਾ બીજી ਬਚਪਨ ਤੋਂ ਹੀ ਗੜੀ ਦਸ਼ਾਂਤ ਰੱਖਦੇ ਸੀ ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈਸ ਆ ਉਹਨਾਂ ਦਾ ਤੁਸੀਂ ਦੇਖਦੇ ਸੀ ਕਿ ਉਹਨਾਂ ਦਾ ਬਚਪਨ ਤੋਂ ਹੀ ਸੁਨਾਰੀ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਬੇਕ ਬਣਾ ਤਾ ਬਚਪਨ ਦੇ ਵਿੱਚ ਉਹ ਉਰਤਾ ਪਾ ਕੇ ਚਾੜਨਾ ਪਾ ਕੇ ਇਹ ਕੁੱਚੀ ਜਗ੍ਹਾ ਤੇ ਖੜ ਕੇ ਗਾਇਆ ਕਰਦੇ ਸੀ ਤੇ ਅਸੀਂ ਸਾਰੇ ਅੱਜ ਵੀ ਬੈਠ ਕੇ ਉਹਨਾਂ ਸੁਣਿਆ ਕਰਦੇ ਸੀ ਕਿੰਨ੍ਹੇ ਨਹੀਂ ਵੀਰ ਜੀ ਦੇ ਖੜੇ ਦੀ ਸਿਰਫ ਕਲਾ ਨਹੀਂ ਸੀ ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਸਨ ਅੱਛੀ ਹੈਂਡਰਾਈਟਿੰਗ ਹੱਥਾਂ ਦੀ ਕਲਾ ਚਿੱਤਰ ਕੰਮ ਬਹੁਤ ਅੱਛੀਆਂ ਰਾਈਟਿੰਗ ਬਣਾਉਂਦੇ ਸੀ ਇਹ ਰੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਰੰਗਿਆ ਸਾਡੇ ਜੀਵਨ ਨੂੰ ਵੀ ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ ਮੇਰੇ ਦਿਲ ਦੀ ਇੱਕੋ ਰੀਤ ਸੀ ਕਿ ਮੇਰਾ ਵੀਰ ਵੱਡਾ ਮਹਾਨ ਬਣੇਗਾ ਇੱਕ ਪੁਲਿਸ ਅਫਸਰ ਬਣ ਕੇ ਸਟਿਲ ਹੋ ਜੀਏ ਉਹ ਸਾਡੇ ਸਾਡੇ ਵੀ ਵੱਡਾ ਬਣੇ ਤੇ ਉਹ ਬਣਿਆ ਤੇ ਉਹਨਾਂ ਦੀਆਂ ਜੋ ਇਸ਼ਾਵਾ ਸੰਕੀ ਇੱਕ ਸਿੰਗਰ ਬਣਨ ਉਹਨਾਂ ਦੀ ਸਰਵਕਤੀ ਸੰਮੀਰ ਮਾਨੇਵੀ ਦੀ ਕੇ ਇੱਕ ਅੱਛਾ ਗਵਰੀਆ ਵੀ ਬਣਨਾ ਤੇ ਪਰਮਾਤਮਾ ਨੇ ਉਹ ਵੀ ਰੀਤ ਪੂਰੀ ਕੀਤੀ ਕਰੋ ਸੋਹ ਸਹੀ ਮੈਂ ਉਹਨਾਂ ਦੀ ਆਗੂ ਇਹਨਾਂ ਲੰਬੇ ਦੇ ਫਾਟੇ ਮਦਦ ਦਾ ਸ਼ੇਰਪੁਤ ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾਂ ਆ ਕੇ ਬੁਲਾਉਣਾ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਲਗਾ ਹਮੇਸ਼ਾ ਉਹਨਾਂ ਨੂੰ ਸੁਛ ਦੇ ਰਹਿਣਾ ਤੁਸੀਂ ਠੀਕ ਹੋ ਉਹਨਾਂ ਦੀ ਸੇਵਾ ਕਰਨੀ ਦਸਾਂ ਘਟਣੀਆਂ ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀ ਹੱਥ ਲਗਾਉਣੇ ਜਿੱਥੇ ਕੋਈ ਪਿਆਰ ਕਰਨਾ ਤੇ ਅਸੀਸਾਂ ਲੈਣੀਆਂ ਉਨ੍ਹਾਂ ਦੇ ਜੀਵਨ ਸਾਥੀ ਦਾ ਉਨ੍ਹਾਂ ਦੀ ਜ਼ਿੰਦਗੀ ਦੇ ਵਿਚਾਰਾ ਉਨ੍ਹਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ। ਉਨ੍ਹਾਂ ਨੇ ਉਹਨਾਂ ਨੂੰ ਹਰ ਕਦਮ ਨੂੰ ਕਾਠਮ ਬਹੁਤ ਸਾਥ ਦਿੱਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਮੂਨਾਂ ਸਰਬੀ ਜੀ ਇੱਕ ਬਹੁਤ ਹੀ ਖੁਸ਼ਦਿਲ ਜਿੰਦਾਦੈਨ ਖੁੱਲੇ ਸੁਭਾਅ ਦੇ ਸਦਾ ਹੀ ਜਿਉਂਦੇ ਰਹਿਣ ਵਾਲੀ ਸ਼ਖਸੀਅਤ ਹੈ। वीर जी उन्होंने कहा करते कि जे मैं तो कितु ना लग तू मेनु पहाड़ा जाके लख लीर जी का चले जाना ना लिए बहुत बड़ा घाटा है ਪਰ ਅਸੀਂ ਦੁਆ ਕਰਦੇ ਹਾਂ ਅਰਦਾਸ ਕਰਦੇ ਹਾਂ ਕਿ ਅਸੀਂ ਕਦਮਾਂ ਦੀ ਅਸੀਂ ਸਿਆਮਾਂ ਦੇ ਚੱਲੀਏ ਉਹ ਬੜੇ ਹੈਲਥ ਕੌਂਸ਼ੀਅਸ ਹਨ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਇਹ ਵੀ ਸਾਡੀ ਅਸਰ ਪੂੰਜੀ ਹੈ ਇਹ ਸਾਡੀ ਸਾਰਿਆਂ ਦੀ ਉਹਨਾਂ ਦੇ ਲਈ ਰੱਖਤਰ ਹੈ ਇਹ ਸਭਤਾਂਦ ਵੀ ਹੋਵੇਗੀ ਹਾਲਪਿਆ ਕਿ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀ ਸਿਹਤ ਦਾ ਧਿਆਨ ਰੱਖਾਂਗੇ ਚੰਗੀ ਜ਼ਿੰਦਗੀ ਜੀਵਾਂਗੇ ਜਰੂਆਗੇ ਦੇ ਹੈ ਕਹੂੰਗਾ ਜੀਵ ਜਿ ਦੀਆਂ ਯਾਦਾਂ ਸਾਡੇ ਸਾਡੇ ਦੇਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ ਜਦੋਂ ਤင်းੇ ਪਰਿਵਾਰ ਵੱਲੋਂ ਆਏ ਹੋਏ ਸਾਰੀ ਸੰਗਤ ਦਾ ਸਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪੂਰੋਂ ਮੇਰੇ ਜਨਮ ਜੀ ਆਇਆਂ ਨੂੰ ਹਾਰੇ ਕੀ ਸਭ ਜਨ ਦਾ ਕੋਟਨ ਕੋਟ ਧੰਨਵਾਦ ਤੁਹਾਡਾ ਕਦਮ ਕਦਮ ਸਾਡੇ ਤੇ ਰਿੱਚੀ ਵਾਣੀ ਗੁਰੂ ਜੀ ਦਾ ਥਾਲਾ ਭਗਵਾਨ